ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਆਪਾਂ ਅੱਜ ਬਣਾਵਾਂਗੇ ਜੀ ਆਟੇ ਤੇ ਗੁੜ ਦੀਆਂ ਮੱਠੀਆਂ, ਸਾਉਣ ਵਿੱਚ ਜਿਹੜੀਆਂ ਬਣਾਈ ਦੀਆਂ, ਬਹੁਤ ਹੀ ਵਧੀਆ ਕ੍ਰਿਸਪੀ ਆਪਾਂ ਮੱਠੀਆਂ ਬਣਾ ਕੇ ਤਿਆਰ ਕਰਾਂਗੇ ਘਰੇ ਤੇ ਬਹੁਤ ਹੀ ਸਵਾਦ ਜਿਹੜੀਆਂ ਬਣਦੀਆਂ। ਤੇ ਇਹ ਬਿਸਕੁਟ ਜਿਵੇਂ ਆਪਾਂ ਘਰ ਦੇ ਕਢਾਉਣੇ, ਉਹਨਾਂ ਨਾਲੋਂ ਵੀ ਵਧੀਆ ਬਣਦੀਆਂ। ਵੇਖੋ ਕਿੰਨੀਆਂ ਪੋਲੀਆਂ ਪੋਲੀਆਂ ਬਣੀਆਂ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਤੇ ਬਹੁਤ ਹੀ ਟੇਸਟੀ ਬਣੀਆਂ। ਤੇ ਇਹਨਾਂ ਨੂੰ ਤੁਸੀਂ ਮਹੀਨਾ ਭਰ ਵਾਸਤੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਇਹ ਖਰਾਬ ਬਿਲਕੁਲ ਨਹੀਂ ਹੁੰਦੀਆਂ ਤੇ ਬਹੁਤ ਹੀ ਵਧੀਆ ਇਹ ਰਹਿੰਦੀਆਂ ਨੇ। ਤੇ ਤੁਸੀਂ ਜਿਵੇਂ ਮਰਜ਼ੀ ਇਹਨੂੰ ਚਾਹ ਨਾਲ ਤੁਸੀਂ ਖਾ ਸਕਦੇ ਹੋ। ਤੇ ਆਓ ਆਪਾਂ ਤਿਆਰ ਕਰਦੇ ਹਾਂ ਮੱਠੀਆਂ। ਮੱਠੀਆਂ ਵਾਸਤੇ ਆਪਾਂ ਪਹਿਲਾਂ ਗੁੜ ਭਿਉਂ ਲੈਂਦੇ ਹਾਂ। ਇੱਥੇ ਗੁੜ ਆਪਾਂ ਕੁੱਟ ਕੇ ਇਹਨਾਂ ਨੂੰ ਛੋਟਾ ਛੋਟਾ ਬਰੀਕ ਕਰ ਲਿਆ ਤੇ ਆਪਾਂ ਦੋ ਕੌਲੇ, ਇਹ ਵਾਲੇ ਦੋ ਕੌਲੇ ਮਿਲ ਮਿਣ ਕੇ ਗੁੜ ਦੇ ਲਏ ਆ। ਤੇ ਜਿਵੇਂ ਆਪਾਂ ਜੇ ਕੌਲਾ ਗੁੜ ਦਾ ਲਿਆ ਤਾਂ ਦੋ ਕੌਲੇ ਆਟੇ ਦੇ ਲਵਾਂਗੇ, ਤੇ ਜਿਵੇਂ ਦੋ ਕੌਲੇ ਗੁੜ ਦੇ ਆਪਾਂ ਇੱਥੇ ਲਏ ਆ। ਤੇ ਇਹਨੂੰ ਆਪਾਂ ਜਿਵੇਂ ਨਾ ਪਾਣੀ ਉਨਾ ਪਾਉਣਾ, ਜ਼ਿਆਦਾ ਪਾਣੀ ਨਹੀਂ ਇਹਦੇ ਵਿੱਚ ਪਾਉਣਾ, ਉਨਾ ਕੁ ਪਾਣੀ ਪਾਓ ਜਿਹਦੇ ਨਾਲ ਬਸ ਗੁੜ ਆਪਣਾ ਡੁੱਬ ਜੇ ਤੇ ਉੱਤੋਂ ਤੱਕ ਵੀ ਜ਼ਿਆਦਾ ਪਾਣੀ ਨਹੀਂ ਪਾਉਣਾ। ਸਿਰਫ ਇੱਥੇ ਆਪਣਾ ਗੁੜ ਡੁੱਬਣ 'ਚ ਆਪਾਂ ਨਾ ਅੱਧਾ ਕੌਲਾ ਪਾਇਆ ਤੇ ਫਿਰ ਥੋੜ੍ਹਾ ਜਿਹਾ ਪਾਇਆ, ਪੌਣਾ ਕੁ ਕੌਲਾ ਆਪਣਾ ਜਿਹੜਾ ਪਾਣੀ ਦਾ ਇਹਦੇ ਵਿੱਚ ਪਿਆ ਤੇ ਇਹਨੂੰ ਆਪਾਂ ਭਿਉਂ ਕੇ ਰੱਖ ਦਾਂਗੇ। ਤੇ ਇੱਧਰ ਆਪਾਂ ਹੁਣ ਆਟਾ ਗੁੰਨ ਲੈਂਦੇ ਹਾਂ। ਆਟਾ ਗੁੰਨ ਕੇ ਤਿਆਰ ਕਰਦੇ। ਵੇਖੋ ਜਿਹੜੇ ਕੌਲੇ ਨਾਲ ਆਪਾਂ ਗੁੜ ਲਿਆ, ਦੋ ਕੌਲੇ ਗੁੜ ਲਿਆ ਤੇ ਚਾਰ ਕੌਲੇ ਆਟਾ ਪਾਵਾਂਗੇ, ਕਿਉਂਕਿ ਜੇ ਆਪਣਾ ਮੇਜਰਮੈਂਟ ਸਹੀ ਰੱਖੋਗੇ ਤਾਂ ਤੁਹਾਡੀਆਂ ਮੱਠੀਆਂ ਵਧੀਆ ਬਣਨਗੀਆਂ, ਨਹੀਂ ਤਾਂ ਜੇ ਗੁੜ ਵੱਧ ਘੱਟ ਹੋ ਗਿਆ ਤਾਂ ਮੱਠੀ ਤੁਹਾਡੀ ਜਿਹੜੀ ਨਾ ਵਿੱਚ ਖਿਲਰਨ ਲੱਗ ਜਾਂਦੀ, ਵਧੀਆ ਨਹੀਂ ਬਣਦੀ। ਇਸ ਤਰ੍ਹਾਂ ਆਪਾਂ ਚਾਰ ਕੌਲੇ ਆਟੇ ਦੇ ਛਾਣ ਲੈਂਦੇ ਹਾਂ। ਛਾਣ ਕੇ ਤੇ ਫਿਰ ਆਪਾਂ ਇਹਨੂੰ ਤਿਆਰ ਕਰਦੇ ਹਾਂ। ਅਤੇ ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਤਾਂ ਗੁੜ ਨੂੰ ਤੁਸੀਂ ਉਬਾਲ ਵੀ ਸਕਦੇ ਹੋ, ਉਬਾਲ ਕੇ ਠੰਡਾ ਕਰਕੇ ਵੀ ਤੁਸੀਂ ਵਰਤ ਸਕਦੇ ਹੋ। ਅਤੇ ਪਰ ਮੈਂ ਤਾਂ ਭਿਉਂ ਕੇ ਰੱਖ ਦਿੱਤਾ ਸੀ ਅਤੇ ਫਿਰ ਜਦੋਂ ਆਪਣਾ ਖੁਰ ਗਿਆ ਅਤੇ ਫਿਰ ਉਸ ਤੋਂ ਬਾਅਦ ਆਪਣਾ ਆਟਾ ਤਿਆਰ ਕਰ ਲਿਆ ਸੀ ਗੁੰਨ ਕੇ, ਕਿਉਂਕਿ ਆਟੇ ਆਟੇ ਗੁੰਨਣ ਵਾਸਤੇ ਆਪਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਆਪਾਂ ਗੁੜ ਦੇ ਵਿੱਚ ਥੋੜ੍ਹਾ ਹੀ ਪਾਣੀ ਪਾਉਣਾ ਹਿਸਾਬ ਜਿਹੇ ਦਾ, ਕਿਉਂਕਿ ਜੇ ਜ਼ਿਆਦਾ ਪਾਣੀ ਪਾਵਾਂਗੇ, ਕਿਉਂਕਿ ਉਹ ਜੇ ਆਪਾਂ ਪੂੜੇ ਕੱਢਦੇ ਹਾਂ, ਮਾਲ ਪੂੜੇ, ਉਹਨਾਂ ਵਾਸਤੇ ਆਪਾਂ ਨੂੰ ਪਾਣੀ ਜ਼ਿਆਦਾ ਚਾਹੀਦਾ ਹੁੰਦਾ, ਇਹਦੇ ਵਾਸਤੇ ਆ ਮੱਠੀਆਂ ਵਾਸਤੇ ਨਹੀਂ ਚਾਹੀਦਾ ਹੁੰਦਾ। ਅਤੇ ਇੱਥੇ ਆਪਾਂ ਪਾ ਦਿੰਦੇ ਹਾਂ ਚਾਰ ਚਮਚ ਆਟੇ ਦੇ ਵਿੱਚ ਸੌਂਫ ਦੇ, ਕਿਉਂਕਿ ਸੌਂਫ ਨਾਲ ਬਹੁਤ ਹੀ ਸਵਾਦ ਮੱਠੀਆਂ ਬਣ ਕੇ ਤਿਆਰ ਹੁੰਦੀਆਂ। ਅਤੇ ਚਾਰ ਚਮਚੇ ਆਪਾਂ ਸੌਂਫ ਦੇ ਪਾ ਦਿੱਤੇ ਇਹਦੇ ਵਿੱਚ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਵਾਂਗੇ ਆਪਾਂ, ਚਮਚੇ ਦਾ ਚੌਥਾ ਕੁ ਹਿੱਸਾ, ਕਿਉਂਕਿ ਲੂਣ ਪਾਉਣ ਨਾਲ ਨਾ ਟੇਸਟ ਥੋੜ੍ਹਾ ਜਿਹਾ ਵੱਖਰਾ ਜਿਹਾ ਆਉਂਦਾ, ਨਾਲੇ ਕ੍ਰਿਸਪੀ ਵੀ ਹੋਰ ਬਣਦੀਆਂ। ਅਤੇ ਇੱਕ ਚਮਚਾ ਆਪਾਂ ਇਹਦੇ 'ਚ ਪਾ ਦਿਆਂਗੇ ਅਜਵਾਇਣ। ਅਜਵਾਇਣ ਨਾਲ ਇੰਨਾ ਹੁੰਦਾ ਵੀ ਆਪਣੇ ਵਧੀਆ ਹਜ਼ਮ ਹੋ ਜਾਂਦੀਆਂ ਅਤੇ ਟੇਸਟ ਵੀ ਇਹਨਾਂ ਨਾਲ ਵਧੀਆ ਆਉਂਦਾ। ਅਤੇ ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਪਹਿਲਾਂ। ਮਿਕਸ ਕਰਕੇ ਅਤੇ ਇਹਦੇ ਵਿੱਚ ਫਿਰ ਪਾਵਾਂਗੇ ਮੋਣ, ਦੇਸੀ ਘਿਓ ਦਾ ਮੋਣ ਪਾਵਾਂਗੇ। ਤੁਸੀਂ ਜਿਹੜਾ ਵੀ ਘਿਓ ਹੈ ਤੁਹਾਡੇ ਕੋਲ, ਉਹ ਮੋਣ ਤੁਸੀਂ ਪਾ ਸਕਦੇ ਹੋ, ਡਾਲਡਾ ਘਿਓ ਜਾਂ ਰਿਫਾਇੰਡ, ਕਿਸੇ ਵੀ ਤਰ੍ਹਾਂ ਦਾ ਤੁਸੀਂ ਤੇਲ ਇਹਦੇ ਵਿੱਚ ਪਾ ਸਕਦੇ ਹੋ। ਅਤੇ ਆਪਾਂ ਇੱਥੇ ਦੇਸੀ ਘਿਓ ਪਾਇਆ।
ਦੇਸੀ ਘਿਓ ਦਾ ਮੋਣ ਪਾਇਆ ਅਤੇ ਮੋਣ ਤੁਸੀਂ ਪਾ ਲੈਣਾ। ਅਤੇ ਪਹਿਲੋਂ ਆਪਾਂ ਨਾ ਇਹ ਮੋਣ ਦਾ ਵੀ ਪਤਾ ਲੱਗ ਜਾਏਗਾ ਆਪਾਂ ਨੂੰ ਵੀ ਕਿੰਨਾ ਆਪਾਂ ਰੱਖਣਾ ਮੋਣ। ਇਹਨੂੰ ਪਹਿਲੋਂ ਆਪਾਂ ਆਟੇ ਨੂੰ ਮਸਲ ਲਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਮਸਲ ਕੇ ਫਿਰ ਆਪਾਂ ਇੱਕ ਮੁੱਠੀ ਦੇ ਵਿੱਚ ਆਟਾ ਲੈ ਕੇ ਵੇਖਾਂਗੇ। ਜੇ ਆਪਣੇ ਮੁੱਠੀ ਦੇ ਵਿੱਚ ਆਟਾ ਇਕੱਠਾ ਹੋਊਗਾ ਤਾਂ ਉਹ ਆਪਣਾ ਮੋਣ ਬਿਲਕੁਲ ਸਹੀ ਹੈ, ਅਤੇ ਜੇ ਆਪਣਾ ਆਟਾ ਇਕੱਠਾ ਨਹੀਂ ਹੁੰਦਾ ਤਾਂ ਫਿਰ ਥੋੜ੍ਹਾ ਜਿਹਾ ਹੋਰ ਪਾ ਕੇ ਤੁਸੀਂ ਮੋਣ ਰਲਾ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਇਹਨੂੰ ਮੋਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਦੇ ਵਿੱਚ, ਤਾਂ ਜੋ ਜਿਹੜਾ ਮੋਣ ਸਾਰੇ ਆਟੇ ਦੇ ਵਿੱਚ ਮਿਕਸ ਹੋ ਜੇ ਅਤੇ ਬਿਲਕੁਲ ਐਂ ਵਧੀਆ ਆਪਣਾ ਆਟਾ ਗੁੰਨ ਕੇ ਤਿਆਰ ਹੋਵੇ। ਅਤੇ ਇਸ ਤਰ੍ਹਾਂ ਆਪਾਂ ਜਿਹੜਾ ਮੋਣ ਸਾਰਾ ਤਿਆਰ ਵਿੱਚ ਇਹਦੇ ਆਟੇ ਦੇ ਵਿੱਚ ਮਿਕਸ ਕਰ ਲਿਆ। ਅਤੇ ਵੇਖੋ, ਆਪਣਾ ਆਟਾ ਇਸ ਤਰ੍ਹਾਂ ਮੁੱਠੀ ਦੇ ਵਿੱਚ ਤੁਸੀਂ ਲੈਣਾ ਅਤੇ ਵੇਖੋ, ਐਵੇਂ ਆਪਣਾ ਆਟਾ ਜਿਹੜਾ ਇਕੱਠਾ ਹੋਣਾ ਚਾਹੀਦਾ। ਜੇ ਆਪਣਾ ਇਹ ਆਟਾ ਇਕੱਠਾ ਹੁੰਦਾ ਤਾਂ ਆਪਣਾ ਜਿਹੜਾ ਮੋਣ ਬਿਲਕੁਲ ਸਹੀ ਹੈ, ਅਤੇ ਜੇ ਤੁਹਾਡਾ ਆਟਾ ਐਵੇਂ ਮੁੱਠੀ ਦੇ ਵਿੱਚ ਇਕੱਠਾ ਨਹੀਂ ਹੁੰਦਾ ਤਾਂ ਫਿਰ ਤੁਸੀਂ ਹੋਰ ਥੋੜ੍ਹਾ ਜਿਹਾ ਘਿਓ, ਰਿਫਾਇੰਡ ਜੋ ਵੀ ਤੁਸੀਂ ਪਾਉਂ ਪਾਇਆ ਉਹ ਪਾ ਕੇ ਅਤੇ ਇਹਨੂੰ ਮਿਕਸ ਕਰ ਲੈਣਾ ਦੋਵਾਂ ਹੱਥਾਂ ਨਾਲ, ਹੱਥਾਂ ਦੇ ਵਿੱਚ ਮਸਲ ਮਸਲ ਕੇ, ਅਤੇ ਸਾਰੇ ਆਟੇ ਦੇ ਵਿੱਚ ਜਿਹੜਾ ਮੋਣ ਹੈ ਤਿਆਰ ਕਰ ਲੈਣਾ। ਜਿਹੜਾ ਮੋਣ ਹੈ, ਮੋਣ ਦੇ ਨਾਲ ਹੀ ਆਪਣੀ ਜਿਹੜੀ ਮੱਠੀ ਹੈ ਬਿਲਕੁਲ ਵਧੀਆ ਬਣੇਗੀ, ਪੋਲੀ ਬਣੇਗੀ। ਨਹੀਂ ਤਾਂ ਜਿਹੜਾ ਮੋਣ ਜੇ ਆਪਾਂ ਘੱਟ ਪਾਵਾਂਗੇ ਤਾਂ ਆਪਣੀਆਂ ਮੱਠੀਆਂ ਜਿਹੜੀਆਂ ਵਧੀਆ ਨਹੀਂ ਬਣਨੀਆਂ। ਅਤੇ ਹੁਣ ਆਪਾਂ ਜਿਹੜਾ ਗੁੜ ਭਿਓਇਆ ਸੀ ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ ਛਾਣ ਕੇ, ਪਾ ਛਾਨਣੀ ਦੇ ਵਿੱਚ ਛਾਣ ਲਾਂਗੇ ਇਹਨੂੰ ਇਸ ਤਰ੍ਹਾਂ ਪੋਣੀ ਦੇ ਵਿੱਚ ਛਾਣ ਕੇ। ਅਤੇ ਪਹਿਲਾਂ ਤੁਸੀਂ ਥੋੜ੍ਹਾ ਰੱਖ ਲਓ ਵਿੱਚੋਂ ਅਤੇ ਫਿਰ ਜਿਹੜਾ ਬਾਕੀ ਬਚਿਆ ਉਹ ਬਾਅਦ 'ਚ ਪਾ ਲਿਓ ਜੇ ਜ਼ਰੂਰਤ ਪਵੇ। ਅਤੇ ਇਸ ਤਰ੍ਹਾਂ ਆਪਾਂ ਸਾਰਾ ਜਿਹੜਾ ਆਪਣਾ ਜਿੰਨਾ ਪਾਣੀ ਆਪਾਂ ਪਾਇਆ ਸੀ ਗੁੜ ਦੇ ਵਿੱਚ ਉਹ ਆਪਣਾ ਸਾਰਾ ਲੱਗ ਗਿਆ, ਅਤੇ ਇੰਨੇ ਦੇ ਵਿੱਚ ਹੀ ਆਪਣਾ ਆਟਾ ਬਿਲਕੁਲ ਵਧੀਆ ਗੁੰਨ ਕੇ ਤਿਆਰ ਹੋ ਜਾਣਾ। ਅਤੇ ਜੇ ਤੁਹਾਨੂੰ ਲੱਗੇ ਵੀ ਆਟਾ ਥੋੜ੍ਹਾ ਜਿਹਾ ਪਾ ਪਾਣੀ ਥੋੜ੍ਹਾ, ਤਾਂ ਤੁਸੀਂ ਦੂਸਰਾ ਪਾਣੀ ਦਾ ਛੱਟਾ ਮਾਰ ਸਕਦੇ ਹੋ। ਅਤੇ ਵੇਖੋ, ਇਸ ਤਰ੍ਹਾਂ ਆਪਣਾ ਆਟਾ ਸਖਤ ਆਟਾ ਗੁੰਨਣਾ, ਬਾਹਲਾ ਪਤਲਾ ਆਟਾ ਨਹੀਂ ਆਪਾਂ ਗੁੰਨਣਾ, ਇਹ ਸਖਤ ਆਟਾ ਗੁੰਨਣਾ, ਜਿਵੇਂ ਆਪਾਂ ਮਟਰੀ ਅਤੇ ਮੱਠੀਆਂ ਲਈ ਗੁੰਨਦੇ ਆ ਨਾ, ਇਸ ਤਰ੍ਹਾਂ ਗੁੰਨਣਾ। ਵੇਖੋ, ਕਰੜਾ ਆਟਾ ਹੋਣਾ ਚਾਹੀਦਾ ਸਖਤ, ਫਿਰ ਹੀ ਤੁਹਾਡੀਆਂ ਮੱਠੀਆਂ ਵਧੀਆ ਬਣਨਗੀਆਂ। ਅਤੇ ਜੇ ਤੁਹਾਡਾ ਆਟਾ ਪਤਲਾ ਹੋਇਆ ਤਾਂ ਫਿਰ ਤੁਹਾਡੀਆਂ ਮੱਠੀਆਂ ਜਿਹੜੀਆਂ ਵਧੀਆ ਨਹੀਂ ਬਣਨੀਆਂ। ਅਤੇ ਜਿਹੜੀਆਂ ਐਵੇਂ ਆਟਾ ਕਰੜਾ ਵੀ ਹੋਊਗਾ ਅਤੇ ਜਦੋਂ ਆਪਾਂ ਤਲਾਂਗੇ ਉਹਦੇ ਨਾਲ ਆਪਣਾ ਤੇਲ ਵੀ ਘੱਟ ਪੀਣਗੀਆਂ ਇਹ ਮੱਠੀਆਂ। ਅਤੇ ਇਸ ਤਰ੍ਹਾਂ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਿਆ ਅਤੇ ਇਹਨੂੰ ਥੋੜ੍ਹਾ ਕੁ ਚਿਰ ਹੁਣ ਆਪਾਂ ਢੱਕ ਕੇ ਰੱਖ ਦਾਂਗੇ ਪੋਣੇ ਨਾਲ, ਅਤੇ ਫਿਰ ਆਪਾਂ ਮੱਠੀਆਂ ਵੇਲ ਕੇ ਤਿਆਰ ਕਰਦੇ ਹਾਂ ਹੁਣ। ਅਤੇ ਵੇਖੋ, ਆਪਾਂ ਵੇਲਣੇ ਨੂੰ ਲਾ ਲੈਣਾ ਘਿਓ ਥੋੜ੍ਹਾ ਜਿਹਾ, ਅਤੇ ਥੱਲੇ ਵੀ ਆਪਾਂ ਜਿੱਥੇ ਵੇਲਣੀਆਂ ਚਕਲੇ ਜਾਂ ਜਿੱਥੇ ਵੀ ਸਲਫ 'ਤੇ ਤੁਸੀਂ ਵੇਲਣੀਆਂ ਉੱਥੇ ਵੀ ਤੁਸੀਂ ਘਿਓ ਲਾ ਲਓ। ਅਤੇ ਇਹ ਥੋੜ੍ਹੀਆਂ ਜਿਹੀਆਂ ਨਾ ਔਖੀਆਂ ਵੇਲੀਆਂ ਜਾਂਦੀਆਂ, ਕਿਉਂਕਿ ਨਾ ਆਟਾ ਸਖਤ ਬਹੁਤ ਹੁੰਦਾ ਏ, ਅਤੇ ਆਟਾ ਥੋੜ੍ਹਾ ਜਿਹਾ ਆਪਣਾ ਸਾਈਡਾਂ ਤੋਂ ਪਾਟਦਾ ਹੈ, ਜਿਵੇਂ ਆਪਣਾ ਮੱਕੀ ਦੀ ਰੋਟੀ ਪਾਟਦੀ ਨਾ, ਐਵੇਂ ਪਾਟਦਾ। ਅਤੇ ਬਸ ਇਹ ਆਪਾਂ ਹੱਥਾਂ ਨਾਲ ਇਹਨੂੰ ਸਹੀ ਕਰੀ ਜਾਣਾ ਸਾਈਡਾਂ ਤੋਂ ਅਤੇ ਆਪਣੇ ਆਪ ਹੀ ਇਹ ਸਹੀ ਹੋਈ ਜਾਣਾ। ਅਤੇ ਇਸ ਤਰ੍ਹਾਂ ਹੱਥ ਨਾਲ ਤੁਸੀਂ ਨੱਪ ਕੇ ਅਤੇ ਇਸ ਤਰ੍ਹਾਂ ਤੁਸੀਂ ਇਹਨੂੰ ਪਹਿਲੋਂ ਵੇਲ ਲਓ। ਇਹਨਾਂ ਨੂੰ ਵੇਲ ਕੇ ਅਤੇ ਫਿਰ ਆਪਣੀ ਜਿਵੇਂ ਵੀ ਜਿਹੜੀ ਵੀ ਸ਼ੇਪ ਵਿੱਚ, ਜੇ ਤੁਸੀਂ ਕਰਦ ਨਾਲ ਕੱਟਣਾ ਚਾਹੋ ਕਰਦ ਨਾਲ, ਜੇ ਤੁਸੀਂ ਵੈਸੇ ਕੋਈ ਸ਼ੇਪ ਦੇਣੀ ਚਾਹੁੰਦੇ ਹੋ ਤਾਂ ਉਹਦੇ ਨਾਲ ਵੀ ਤੁਸੀਂ ਇਹਨੂੰ ਵਧੀਆ ਮੱਠੀਆਂ ਨੂੰ ਕੱਟ ਕੇ ਬਣਾ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਇੱਕ ਪਹਿਲਾਂ ਰੋਟੀ ਵੇਲ ਲੈਂਦੇ ਹਾਂ। ਰੋਟੀ ਵੇਲ ਕੇ ਅਤੇ ਫਿਰ ਆਪਾਂ ਜਿਹੜੀ ਇਹਦੀ ਇਹਨੂੰ ਆਪਾਂ ਕੋਈ ਗਲਾਸ ਵਗੈਰਾ ਜਾਂ ਕੌਲੀ ਵਗੈਰਾ ਜਾਂ ਨਿੱਕੀ ਜਿਹੀ ਕੋਈ ਪਲੇਟ ਹੋਵੇ, ਉਹਦੇ ਨਾਲ ਤੁਸੀਂ ਇਹਨੂੰ ਗੋਲ ਗੋਲ ਮੱਠੀਆਂ ਕੱਟ ਕੇ ਅਤੇ ਆਪਾਂ ਸਾਈਡ 'ਤੇ ਰੱਖੀ ਜਾਣੀਆਂ। ਆਪਾਂ ਪਹਿਲਾਂ ਮੱਠੀਆਂ ਤਿਆਰ ਕਰ ਲੈਣੀਆਂ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਇਕੱਠੀਆਂ ਨੂੰ ਤਲਾਂਗੇ ਸਾਰੀਆਂ ਨੂੰ। ਪਹਿਲਾਂ ਸਾਰੀਆਂ ਵੇਲ ਕੇ ਰੱਖ ਲੈਂਦੇ ਹਾਂ। ਜੇ ਤੁਸੀਂ ਚਾਹੋ ਤਾਂ ਹੱਥਾਂ ਨਾਲ ਵੀ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਕੇ ਤੁਸੀਂ ਇਹਨਾਂ ਦੀਆਂ ਮੱਠੀ ਦੇ ਰੂਪ ਵਿੱਚ ਰੱਖ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਜਿਹੜੀ ਰੋਟੀ ਹੈ ਉਹ ਵੇਲ ਲਈ, ਵੱਡੀ ਸਾਰੀ ਰੋਟੀ ਵੇਲ ਲੈਣੀ। ਵੇਲ ਕੇ ਅਤੇ ਫਿਰ ਆਪਾਂ ਗਲਾਸ ਦੀ ਮਦਦ ਦੇ ਨਾਲ ਇਹਨੂੰ ਗੋਲ ਗੋਲ ਕੱਟ ਲਾਂਗੇ। ਅਤੇ ਇਸ ਤਰ੍ਹਾਂ ਵੇਖੋ, ਆਪਾਂ ਹੁਣ ਇੱਕ ਰੋਟੀ ਵੇਲ ਲਈ ਅਤੇ ਹੁਣ ਆਪਾਂ ਗਲਾਸ ਨਾਲ ਇਹਨੂੰ ਇਸ ਤਰ੍ਹਾਂ ਗੋਲ ਗੋਲ ਸ਼ੇਪ ਦੇ ਵਿੱਚ ਕੱਟ ਲਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਅੱਡ ਅੱਡ ਡਿਜ਼ਾਇਨ ਦੇ ਵਿੱਚ, ਕਿਸੇ ਵੀ ਡਿਜ਼ਾਇਨ ਦੇ ਵਿੱਚ ਤੁਸੀਂ ਇਹ ਕੱਟ ਕੇ ਮੱਠੀਆਂ ਤਿਆਰ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਇੱਕ ਪਹਿਲਾਂ ਗੋਲ ਵ ਗੋਲ ਕੱਟ ਲਈਆਂ ਨੇ ਅਤੇ ਫਿਰ ਆਪਾਂ ਕੋਈ ਹੋਰ ਡਿਜ਼ਾਇਨ ਦੀਆਂ ਵੀ ਕੱਟ ਲਾਂਗੇ। ਅਤੇ ਜਿਹੜੀ ਮੱਠੀ ਆਪਣੀ ਨਾ ਜ਼ਿਆਦਾ ਪਤਲੀ ਹੋਣੀ ਚਾਹੀਦੀ, ਨਾ ਜ਼ਿਆਦਾ ਮੋਟੀ ਹੋਣੀ ਚਾਹੀਦੀ ਹੈ, ਇੱਕੋ ਸ਼ੇਪ ਦੀਆਂ ਰੱਖ ਲਓ ਤੁਸੀਂ, ਜਿਵੇਂ ਰੋਟੀ ਤੋਂ ਥੋੜ੍ਹੀ ਜਿਹੀ ਮੋਟੀ ਹੋਵੇ, ਜਿਵੇਂ ਆਪਾਂ ਰੋਟੀਆਂ ਰੱਖਦੇ ਹਾਂ ਆਮ, ਉਹਦੇ ਤੋਂ ਥੋੜ੍ਹੀ ਜਿਹੀ ਮੋਟੀ ਰੱਖ ਸਕਦੇ ਤੁਸੀਂ। ਅਤੇ ਇਸ ਤਰ੍ਹਾਂ ਆਪਾਂ ਇਹ ਮੱਠੀਆਂ ਇਹ ਵੇਲ ਲਈਆਂ ਅਤੇ ਹੁਣ ਆਪਾਂ ਜਿਹੜਾ ਦੂਸ ਇੱਕ ਹੋਰ ਤੁਹਾਨੂੰ ਵੇਲ ਕੇ ਵਿਖਾਉਣੇ ਆ। ਇਸ ਤਰ੍ਹਾਂ ਵੇਖੋ, ਆਪਾਂ ਪੋਣਾ ਵਿਛਾ ਕੇ ਕਿਸੇ ਚੀਜ਼ ਦੇ ਵਿੱਚ ਅਤੇ ਇਸ ਤਰ੍ਹਾਂ ਤੁਸੀਂ ਕਰਕੇ ਇਹਨਾਂ ਨੂੰ ਅੱਡੋ ਅੱਡ ਰੱਖੀ ਜਾਣਾ। ਅਤੇ ਇਸ ਤਰ੍ਹਾਂ ਆਪਾਂ ਮੱਠੀਆਂ ਤਿਆਰ ਕਰ ਲਾਂਗੇ ਸਾਰੀਆਂ। ਅਤੇ ਇੱਥੇ ਆਪਾਂ ਹੁਣ ਇੱਕ ਹੋਰ ਰੋਟੀ ਵੇਲ ਲਈਏ ਅਤੇ ਇਹਦੀ ਆਪਾਂ ਇਸ ਤਰ੍ਹਾਂ ਕਰਦ ਨਾਲ ਕੱਟ ਕਰਦ ਨਾਲ ਕੱਟ ਲਾਂਗੇ ਇਹਨੂੰ। ਕਰਦ ਨਾਲ ਕੱਟ ਕੇ ਅੱਡ ਅੱਡ ਜਿਵੇਂ ਪੀਸ ਬਣਾ ਲਾਂਗੇ। ਪੀਸ ਬਣਾ ਕੇ ਅਤੇ ਆਪਾਂ ਅੱਡ ਅੱਡ ਸ਼ੇਪ ਦੀਆਂ ਮੱਠੀਆਂ ਬਣਾਵਾਂਗੇ। ਇਸ ਤਰ੍ਹਾਂ ਕਰਕੇ ਜਿੰਨਾ ਵੀ ਤੁਸੀਂ ਸਾਈਜ਼ ਰੱਖਣਾ ਚਾਹੋ, ਉਸ ਹਿਸਾਬ ਨਾਲ ਤੁਸੀਂ ਇਹਦਾ ਕਟਿੰਗ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਅੱਡ ਅੱਡ ਡਿਜ਼ਾਇਨ ਦੀਆਂ ਤੁਸੀਂ ਕੱਟ ਕੇ ਅਤੇ ਬਣਾ ਸਕਦੇ ਹੋ, ਕਿਸੇ ਵੀ ਸ਼ੇਪ ਦੇ ਵਿੱਚ ਤੁਸੀਂ ਬਣਾ ਲਓ। ਅਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਹੈ, ਬਹੁਤ ਹੀ ਝਟਪਟ ਤਿਆਰ ਹੋ ਜਾਂਦੀਆਂ ਮੱਠੀਆਂ ਅਤੇ ਘਰ ਦੀ ਚੀਜ਼ ਨਾਲੇ। ਅਤੇ ਬਿਸਕੁਟ ਜਿਵੇਂ ਆਪਾਂ ਕਢਾਉਂਦੇ ਹਾਂ ਨਾ ਘਰੇ, ਘਰ ਦੇ ਬਿਸਕੁਟ ਕਢਾਉਂਦੇ ਹਾਂ, ਉਹਨਾਂ ਨਾਲੋਂ ਵੀ ਇਹ ਸਵਾਦ ਮੱਠੀਆਂ ਆਪਣੀਆਂ ਬਣ ਕੇ ਘਰੇ ਤਿਆਰ ਹੁੰਦੀਆਂ ਅਤੇ ਬਹੁਤ ਹੀ ਵਧੀਆ ਟੇਸਟੀ ਬਣਦੀਆਂ। ਅਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਮਹੀਨੇ ਭਰ ਲਈ। ਜੇ ਕਿਤੇ ਤੁਸੀਂ ਸਫ਼ਰ ਦੇ ਵਿੱਚ ਜਾਣਾ ਤਾਂ ਉੱਥੇ ਵੀ ਤੁਸੀਂ ਨਾਲ ਬਣਾ ਕੇ ਲਿਜਾ ਸਕਦੇ ਹੋ ਇਹ ਮੱਠੀਆਂ।
ਅਤੇ ਜਿਵੇਂ ਆਪਣੇ ਸਾਉਣ ਦੇ ਵਿੱਚ ਤਾਂ ਆਮ ਹੀ ਮੱਠੀਆਂ ਆਪਾਂ ਘਰਾਂ ਦੇ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਤਿਆਰ ਕਰਕੇ ਅਤੇ ਰੱਖ ਲੈਂਦੇ ਹਾਂ ਅਤੇ ਫਿਰ ਆਪਾਂ ਨੂੰ ਮਹੀਨਾ ਭਰ ਆਪਣਾ ਲੰਘ ਜਾਂਦਾ। ਅਤੇ ਵੇਖੋ, ਆਪਣੀਆਂ ਮੱਠੀਆਂ ਇਸ ਤਰ੍ਹਾਂ ਮੈਂ ਸਾਰੀਆਂ ਬਣਾ ਕੇ ਰੱਖ ਲਈਆਂ, ਵੇਖੋ ਇਸ ਤਰ੍ਹਾਂ। ਅਤੇ ਇਹ ਬਿਲਕੁਲ ਨਹੀਂ ਇੱਕ ਦੂਸਰੇ ਨਾਲ ਬਿਲਕੁਲ ਨਹੀਂ ਚਿਪਕਦੀਆਂ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਇੱਕ ਦੂਜੇ ਦੇ ਉੱਤੇ ਰੱਖ ਸਕਦੇ ਹੋ ਇੱਕ ਹੀ ਭਾਂਡੇ ਦੇ ਵਿੱਚ। ਅਤੇ ਬਹੁਤ ਹੀ ਵਧੀਆ ਆਪਣੀਆਂ ਮੱਠੀਆਂ ਜਿਹੜੀਆਂ, ਇਹ ਸਾਰੀਆਂ ਮੱਠੀਆਂ ਆਪਾਂ ਕਰ ਲਈਆਂ ਨੇ, ਕੱਟ ਕੇ ਰੱਖ ਲਈਆਂ। ਅਤੇ ਹੁਣ ਆਪਾਂ ਇੱਧਰ ਰੱਖਤਾ ਤੇਲ ਗਰਮ, ਅਤੇ ਇਹਦੇ ਵਿੱਚ ਆਪਾਂ ਹੁਣ ਮੱਠੀਆਂ ਪਾਵਾਂਗੇ। ਅਤੇ ਇਸ ਤਰ੍ਹਾਂ ਚਾਰ ਚਾਰ, ਪੰਜ ਪੰਜ ਪਾ ਕੇ, ਜਿਹੜਾ ਜਿੰਨੀਆਂ ਵੀ ਤੁਸੀਂ ਤੁਹਾਡੀ ਕੜਾਹੀ ਦੇ ਹਿਸਾਬ ਨਾਲ ਜਿੰਨੀਆਂ ਵੀ ਪੈਂਦੀਆਂ, ਉਸੇ ਹਿਸਾਬ ਨਾਲ ਤੁਸੀਂ ਪਾ ਕੇ ਅਤੇ ਮੱਠੀਆਂ ਆਪਾਂ ਸਲੋ ਗੈਸ 'ਤੇ ਆਪਾਂ ਇਹਨਾਂ ਨੂੰ ਤਲਣਾ, ਤਾਂ ਜੋ ਅੰਦਰ ਤੱਕ ਜਿਹੜੀਆਂ ਮੱਠੀਆਂ ਆਪਣੀਆਂ ਪੱਕ ਜਾਣ, ਅੰਦਰੋਂ ਆਟਾ ਜਿਹੜਾ ਆਪਣਾ ਕੱਚਾ ਨਾ ਰਵੇ। ਅਤੇ ਇਸ ਤਰ੍ਹਾਂ ਥੋੜ੍ਹੀਆਂ ਜਿਹੀਆਂ ਮੱਠੀਆਂ ਪਾ ਕੇ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਪਕਾ ਲਵਾਂਗੇ ਪਹਿਲਾਂ। ਅਤੇ ਸਲੋ ਗੈਸ ਰੱਖਣਾ ਆਪਾਂ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਜਿੰਨਾ ਆਪਾਂ ਸਲੋ ਰੱਖਾਂਗੇ ਅਤੇ ਉਨੀਆਂ ਹੀ ਜਿਹੜੀਆਂ ਮੱਠੀਆਂ ਆਪਣੀਆਂ ਵਧੀਆ ਕ੍ਰਿਸਪੀ ਕ੍ਰਿਸਪੀ ਪੱਕਣਗੀਆਂ। ਨਹੀਂ ਤਾਂ ਜੇ ਜ਼ਿਆਦਾ ਸੇਕ ਹੋਇਆ ਤਾਂ ਉੱਤੋਂ ਇਹਨਾਂ ਨੇ ਪੱਕ ਜਾਣਾ, ਵਿੱਚੋਂ ਕੱਚੀਆਂ ਰਹਿਣਗੀਆਂ। ਵੇਖੋ, ਆਪਣੀਆਂ ਮੱਠੀਆਂ ਬਿਲਕੁਲ ਬਣ ਗਈਆਂ, ਤਿਆਰ ਹੋ ਗਈਆਂ। ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਾਂਗੇ। ਅਤੇ ਇਵੇਂ ਹੀ ਆਪਾਂ ਸਾਰੀਆਂ ਤਲ ਲੈਣੀਆਂ। ਸਾਰੀਆਂ ਤਲ ਕੇ ਅਤੇ ਫਿਰ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖਾਂਗੇ ਅਤੇ ਆਪਾਂ ਜਿਵੇਂ ਮਰਜ਼ੀ ਇਹਨਾਂ ਨੂੰ ਵਰਤ ਸਕਦੇ ਹਾਂ। ਅਤੇ ਵੇਖੋ, ਆਪਣੀ ਮੱਠੀਆਂ, ਆਪਣਾ ਪਹਿਲਾ ਪੂਰ ਆਪਣਾ ਨਿਕਲ ਗਿਆ। ਇੰਨੀਆਂ ਪਾਈਆਂ ਸੀ ਮੈਂ ਚਾਰ ਪੰਜ, ਅਤੇ ਉਹ ਚਾਰ ਪੰਜ ਨਿਕਲ ਆਈਆਂ। ਅਤੇ ਹੁਣ ਆਪਾਂ ਹੋਰ ਪਾਉਣੇ। ਹੁਣ ਆਪਾਂ ਜਿਹੜੀ ਗੋਲ ਆਕਾਰ ਦੀਆਂ ਵੇਲੀਆਂ ਸੀ, ਉਹ ਆਪਾਂ ਪਾ ਦਿੰਦੇ ਹਾਂ। ਦੋ ਤਿੰਨ ਜਿੰਨੀਆਂ ਵੀ ਪੈਂਦੀਆਂ ਇਹਦੇ ਵਿੱਚ ਪਾ ਦਿੰਦੇ ਹਾਂ। ਪਾ ਕੇ ਅਤੇ ਆਪਾਂ ਇਹਨਾਂ ਨੂੰ ਵੀ ਹੁਣ ਪਕਾਵਾਂਗੇ ਉਸੇ ਤਰ੍ਹਾਂ ਹੀ, ਘੱਟ ਸੇਕ 'ਤੇ ਪਕਾਉਣਾ, ਅਤੇ ਬਹੁਤ ਹੀ ਜਲਦੀ ਇਹ ਆਪਣੀਆਂ ਬਣ ਕੇ ਤਿਆਰ ਹੋ ਜਾਣਗੀਆਂ। ਅਤੇ ਇਸੇ ਤਰ੍ਹਾਂ ਤੁਸੀਂ ਵੀ ਘਰ ਵਿੱਚ ਮੱਠੀਆਂ ਜ਼ਰੂਰ ਬਣਾ ਕੇ ਵੇਖਿਓ, ਅਤੇ ਬਹੁਤ ਹੀ ਜਲਦੀ ਇਹ ਜਿਹੜੀਆਂ ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋ ਜਾਂਦੀਆਂ। ਅਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਵੇਖੋ, ਆਪਣੀਆਂ ਮੱਠੀਆਂ ਬਹੁਤ ਹੀ ਵਧੀਆ ਬਣੀਆਂ ਅਤੇ ਬਣ ਕੇ ਤਿਆਰ ਹੋਈਆਂ। ਵੇਖੋ, ਆਪਾਂ ਦੂਸਰੀਆਂ ਜਿਹੜੀਆਂ ਗੋਲ ਕੱਟੀਆਂ ਸੀ, ਉਹ ਵੀ ਆਪਾਂ ਤਲ ਲਈਆਂ ਅਤੇ ਉਹ ਵੀ ਬਹੁਤ ਵਧੀਆ ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋਈਆਂ। ਇਸੇ ਤਰ੍ਹਾਂ ਸਾਰੀਆਂ ਮੱਠੀਆਂ ਤਿਆਰ ਕਰ ਲੈਣੀਆਂ ਆਪਾਂ।